ਲਓ ਜੀ, AK tax BMW pure cambric ਦੇ ਸੂਟਾਂ ਦੀ ਸੇਲ ਲਾਵਾਂਗੇ। ਬਹੁਤ ਵੱਡਾ ਧਮਾਕਾ ਆਫਰ ਪਹੁੰਚ ਚੁੱਕਿਆ ਹੈ। Pure cambric BMW AK Tex original company ਦੇ ਕੱਪੜੇ, ਪੂਰੇ ਘੈਂਟ ਘੈਂਟ ਡਿਜ਼ਾਈਨ, ਬੜੇ ਸੋਹਣੇ ਸੋਹਣੇ ਫਲਾਵਰਾਂ ਵਾਲੇ, ਬਰੀਕ ਪ੍ਰਿੰਟ, ਮੋਟੇ ਪ੍ਰਿੰਟ, ਵੱਡੇ ਵੱਡੇ ਫਲਾਵਰ, ਛੋਟੇ ਫਲਾਵਰ, ਸਾਰੇ ਤਰ੍ਹਾਂ ਦੇ ਡਿਜ਼ਾਈਨਾਂ ਦੀ ਸੇਲ ਲਾਤੀ। ਗਰਮੀ ਵਾਲੇ ਸੂਟਾਂ ਦੀ ਸਪੈਸ਼ਲ ਸੇਲ ਲੱਗ ਚੁੱਕੀ ਹੈ AK tax. ਆ ਲਓ ਜੀ, AK Tex print new collection ਮਾਲ। ਹੁਣ ਇਹ ਨਿਮੇੜਨਾ ਆਪਾਂ ਨੇ, ਖਤਮ ਕਰਨਾ ਸੌਦਾ ਗਰਮੀਆਂ ਵਾਲਾ, ਕਿਉਂਕਿ ਅੱਗੇ ਫਿਰ ਤੁਹਾਨੂੰ ਪਤਾ ਸਰਦੀਆਂ ਵਾਲਾ ਸੀਜ਼ਨ ਸ਼ੁਰੂ ਹੋ ਰਿਹਾ। ਉਹਦੇ ਵਾਸਤੇ ਆਪਾਂ ਨੇ ਹੋਰ ਕੱਪੜੇ ਵਧੀਆ ਵਧੀਆ, ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਇਸ ਕਰਕੇ ਹੁਣ ਇਹਨਾਂ ਦੀ ਆਪਾਂ ਨੇ ਭਾਈ ਸੇਲ ਲਾਉਣੀ ਆ। ਬਹੁਤ ਹੀ ਮਿੱਠੇ ਰੇਟ 'ਚ ਮਾਲ ਦੇਵਾਂਗੇ ਤੁਹਾਨੂੰ। ਇਹ ਸੂਟ ਇੱਕ ਮਿਲੂਗਾ 400 ਰੁਪਏ ਦਾ ਇੱਕ ਸੂਟ ਤੇ 1100 ਰੁਪਏ ਦੇ ਤਿੰਨ। ਲਓ ਜੀ, AK tax ਦਾ ਸੇਲ ਮੇਲਾ ਲੱਗ ਗਿਆ ਭਾਰੀ। 1100 ਰੁਪਏ ਦੇ ਤਿੰਨ ਸੂਟ ਤੇ 400 ਰੁਪਏ ਦਾ ਇੱਕ, ਪੂਰੇ ਮਿੱਠੇ ਰੇਟ 'ਚ ਮਾਲ। 600, 650 ਰੁਪਏ ਵਾਲਾ ਮਾਲ ਹੈ ਇਹ ਸਾਰਾ। BMW original AK Tex pure cambric ਦਾ ਮਾਲ, ਬੜੇ ਸੋਹਣੇ ਸੋਹਣੇ ਡਿਜ਼ਾਈਨ, ਬੜੇ ਕਮਾਲ ਪਹੁੰਚ ਗਏ ਜੀ। ਬੜੇ ਹੀ ਪਿਆਰੇ ਪਿਆਰੇ ਕਲਰ ਚਾਰਟ, ਟ੍ਰੈਂਡਿੰਗ ਵਾਲੇ ਡਿਜ਼ਾਈਨ। ਬਹੁਤ ਗਾਹਕਾਂ ਦੀ ਮੰਗ ਸੀ, ਕਹਿੰਦੇ ਭਾਈ ਤੁਸੀਂ ਕੋਈ ਨਵੀਂ ਸੇਲ ਨਹੀਂ ਲਾਉਂਦੇ। ਅੱਜ ਸਪੈਸ਼ਲ ਲਾਤੀ ਤੁਹਾਡੇ ਵਾਸਤੇ ਪੂਰੇ ਮਿੱਠੇ ਰੇਟ 'ਚ। ਆ ਲਓ ਜੀ, ਦੇਖੋ, ਚੈੱਕ ਕਰੋ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟਿਟੀ 'ਚ ਮਾਲ ਹੈ ਵਾਧੂ, ਢੇਰਾਂ ਦੇ ਢੇਰ ਲੱਗੇ ਪਿਆ। ਸਾਰੀ ਜਿੰਨੀ ਵੀ ਦਿਖ ਰਹੀ ਹੈ ਤੁਹਾਨੂੰ, ਸਾਰੀ ਕੈਮਰਿਕ ਹੈ। ਸਾਰੇ ਤੁਹਾਨੂੰ ਦੇਵਾਂਗੇ 1100 ਰੁਪਏ ਦੇ ਤਿੰਨ ਸੂਟ ਤੇ 400 ਰੁਪਏ ਦਾ ਇੱਕ ਮਿਲੂਗਾ ਭਾਈ। ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਤਿੰਨ ਹੀ ਲੈ ਕੇ ਜਾਓ, ਕਿਉਂਕਿ ਤੁਹਾਡਾ ਪੂਰਾ ਫਾਇਦਾ ਹੋਊਗਾ ਇਸ ਸੂਟ ਦੇ ਵਿੱਚ। ਸੂਟਾਂ ਦੇ ਵਿੱਚ ਡਿਜ਼ਾਈਨ ਸਾਰੇ ਹੋਣਗੇ ਵਧੀਆ ਵਧੀਆ, ਸੋਹਣੇ ਸੋਹਣੇ। ਕਰਤੇ ਮੰਦੇ, ਏਕੇ ਟੈਕਸ ਦਾ ਮਾਲ ਪਹੁੰਚ ਗਿਆ, ਪੂਰੇ ਲੈਸ ਰੇਟ ਦੇ ਵਿੱਚ ਕਰਤਾ ਜੀ। ਲਓ ਜੀ, ਦੇਖੋ ਜੀ, ਚੈੱਕ ਕਰੋ, ਡਿਜ਼ਾਈਨ ਬੜੇ ਸੋਹਣੇ ਸੋਹਣੇ ਖੁੱਲ੍ਹ ਰਹੇ ਨੇ, ਪੂਰੇ ਕਾਤਲ ਡਿਜ਼ਾਈਨ, ਐਂਡ ਐਂਡ ਕੰਮ ਕਰਤਾ ਏਕੇ ਟੈਕਸ ਦਾ ਲੈਸ ਰੇਟਾਂ ਦੇ ਵਿੱਚ। ਲਓ ਜੀ, ਕਹਿੰਦੇ ਗਰਮੀ ਵਾਲਾ ਕੱਪੜਾ ਹੁਣ ਸਮਾਪਤ ਕਰਨ ਜਾ ਰਹੇ ਹਾਂ, ਲਾਸਟ ਮੇਲਾ। ਇਹ ਬਾਅਦ ਫਿਰ ਸਰਦੀਆਂ ਵਾਲਾ ਕੱਪੜਾ ਦੇਵਾਂਗੇ ਤੁਹਾਨੂੰ, ਸੋਹਣੇ ਸੋਹਣੇ ਪ੍ਰਿੰਟ ਨਵੇਂ ਨਵੇਂ। ਪਹਿਲਾਂ ਆਪਾਂ ਨੇ ਇਹ ਨਿਬੇੜਨਾ, ਆਪਾਂ ਇੱਕ ਦੋ ਦਿਨਾਂ ਦੇ ਵਿੱਚ ਇਹ ਕੰਮ ਖਤਮ ਕਰਾਂਗੇ ਹੁਣ। ਸੋ ਵੱਧ ਤੋਂ ਵੱਧ ਫਾਇਦਾ ਉਠਾਓ ਸੇਲ ਦਾ।
1100 ਰੁਪਏ ਦੇ ਤਿੰਨ, ਪੂਰੇ ਮੰਦੇ ਰੇਟ 'ਚ ਮਾਲ ਹੋ ਗਿਆ ਭਾਈ। ਏਕੇ ਟੈਕਸ ਪਿਓਰ ਕੈਮਰਿਕ ਕਲੈਕਸ਼ਨ ਪਹੁੰਚ ਚੁੱਕਿਆ ਮਾਲ। ਚੱਕੋ ਜੀ, BMW original ਲਓ ਜੀ। ਬਹੁਤ ਭੈਣਾਂ ਦੀ ਮੰਗ ਤੇ ਆਪਾਂ ਸੇਲ ਲਾਤੀ ਸਪੈਸ਼ਲ। ਬੜੇ ਕਹਿੰਦੇ ਸੀ ਭਾਈ ਸੇਲ ਕਦੋਂ ਲਾਉਂਗੇ, ਲਾਉਂਗੇ, ਅੱਜ ਲਾਤੀ ਸੇਲ। ਕਦੋਂ ਕੱਢੋਗੇ ਗਰਮੀਆਂ ਵਾਲਾ ਕੱਪੜਾ? ਲਓ ਭਾਈ, ਹੁਣ ਗਰਮੀਆਂ ਵਾਲਾ ਕੱਪੜਾ ਕੱਢਤਾ ਮੰਦੇ ਰੇਟ 'ਚ। ਚੱਕ ਲਓ, ਓਰੀਜਨਲ ਕੈਮਰਿਕਾਂ ਨੇ, ਏਕੇ ਟੈਕਸ ਕੰਪਨੀ ਦਾ ਮਾਲ। ਆ ਲਓ ਜੀ, ਦੇਖੋ, ਚੈੱਕ ਕਰੋ ਕੁਆਲਿਟੀਆਂ, ਸਿਰਾ ਤੋਂ ਸਿਰਾ, ਪੂਰੇ ਟੌਪ ਟੌਪ ਦੇ ਡਿਜ਼ਾਈਨ। ਲਓ ਜੀ, ਜਿਹਤੇ ਤੁਸੀਂ 400, 500, 550, 600 ਰੁਪਇਆ ਲਾਉਂਦੇ ਹੋ, ਉਹ ਮਿਲੂਗਾ ਸਿਰਫ 1100 ਰੁਪਏ ਦੇ ਤਿੰਨ ਸੂਟ। ਕਰਤੇ ਮੰਦੇ, ਬੜੇ ਹੀ ਚੰਗੇ ਡਿਜ਼ਾਈਨ ਆ ਗਏ, ਘੈਂਟ ਘੈਂਟ, ਬਹੁਤ ਪਿਆਰੇ ਪਿਆਰੇ ਕਲਰ ਪਹੁੰਚ ਗਏ ਬਾਈ। ਆ ਗਿਆ ਇੱਕ ਹੋਰ ਆ ਗਿਆ ਬਰੀਕ ਪ੍ਰਿੰਟ ਦੇ ਵਿੱਚ, ਕਿਆ ਬਾਤ ਹੈ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਜ਼ਿਆਦਾ ਨੇ ਵਾਧੂ, ਜਿੰਨੇ ਕਹੋਗੇ ਉਨੇ ਡਿਜ਼ਾਈਨ ਦੇਵਾਂਗੇ। ਭਾਰੀ ਮਾਤਰਾ 'ਚ ਸੇਲ ਲੱਗੂਗੀ ਕੱਲ੍ਹ ਨੂੰ ਸੰਡੇ ਦੇ ਵਿੱਚ। ਮੇਲਾ ਤੜਕੇ ਭਖੇਗਾ ਪੂਰਾ। ਇੱਕ ਦੋ ਦਿਨਾਂ ਦੇ ਵਿੱਚ ਪੂਰੇ ਮਾਲ ਦੀ ਸਮਾਪਤੀ ਕਰਨੀ ਆ। ਦੇਖੋ, ਆ ਇੰਨਾ ਮਾਲ ਆਇਆ ਬਹੁਤ। ਇਹ ਸਾਰੀ ਜਿੰਨੀ ਵੀ ਆ ਕੈਮਰਿਕ ਹੈ ਏਕੇ ਟੈਕਸ ਦੀ। ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟਿਟੀ 'ਚ ਮਾਲ ਪਿਆ ਆਪਣੇ ਕੋਲ। ਇਹ ਸਾਰਾ 2-4 ਦਿਨਾਂ ਦੇ ਵਿੱਚ ਖਤਮ, ਫਿਨਿਸ਼ ਕਰਾਂਗੇ। ਆ ਲਓ ਜੀ, ਚੱਕੋ ਡਿਜ਼ਾਈਨਾਂ ਦੇ ਡਿਜ਼ਾਈਨ, ਢੇਰਾਂ ਦੇ ਢੇਰ ਲੱਗ ਗਏ, ਬਹੁਤ ਮਾਲ ਆ ਆਪਣੇ ਕੋਲੇ। ਚੱਕ ਲਓ, ਲਾਤੇ ਮੇਲੇ, ਕਰਤੇ ਮੰਦੇ, ਮੰਦੇ ਚੰਗੇ, ਸਾਰੇ ਪੂਰੇ ਟੌਪ ਟੌਪ ਦੇ ਡਿਜ਼ਾਈਨ। ਏਕੇ ਟੈਕਸ ਚੈੱਕ ਕਰ ਸਕਦੇ ਹੋ, ਸਾਰਿਆਂ ਦੇ ਕਿਨਾਰੀਆਂ ਦੇ ਉੱਪਰ ਮੋਹਰ ਲੱਗੀ ਹੋਈ ਏਕੇ ਟੈਕਸ ਦੀ, ਓਰੀਜਨਲ ਕੱਪੜੇ ਹੋਣਗੇ ਜੀ। ਦੇਖੋ, solo piece, dark light chart, ਪੂਰੇ ਵਧੀਆ ਵਧੀਆ ਪ੍ਰਿੰਟ ਪਹੁੰਚ ਗਏ ਨੇ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ। ਚੱਕ ਲਓ, ਲੱਗ ਗਿਆ ਮੇਲਾ। ਲਓ ਭਾਈ, ਪਹੁੰਚ ਗਿਆ ਨਵਾਂ ਡਿਜ਼ਾਈਨ ਇੱਕ ਹੋਰ। ਡਿਜ਼ਾਈਨ ਬਹੁਤ ਜ਼ਿਆਦਾ ਕੁਆਂਟਿਟੀ 'ਚ ਵਾਧੂ, ਬੜੇ ਬੜੇ ਸੋਹਣੇ ਸੋਹਣੇ ਪ੍ਰਿੰਟ। ਲਓ ਜੀ, ਬਲੈਕ ਆ ਗਿਆ ਸਪੈਸ਼ਲ, ਕਿਆ ਬਾਤ ਹੈ ਜੀ। ਇਹ ਸਪੈਸ਼ਲ ਡਿਮਾਂਡਾਂ ਦੇ ਉੱਤੇ ਸੇਲ ਲੱਗ ਚੁੱਕੀ ਆ ਭਾਈ। ਬਹੁਤ ਗਾਹਕ ਪੁੱਛ ਰਹੇ ਸੀ ਕਿੱਦੇ ਨੇ ਵੀ ਤੁਸੀਂ ਕੈਮਰਿਕ ਦੇ ਸੂਟਾਂ ਦੀ ਸੇਲ ਕਦੋਂ ਪਾਓਗੇ, ਕਿੱਦੇ ਲੱਗੂਗੀ ਸੇਲ। ਤੋ ਅੱਜ ਭੈਣਾਂ ਵਾਸਤੇ ਲੱਗ ਚੁੱਕੀ ਆ ਭਾਰੀ sale. Original cambric ਏਕੇ ਟੈਕਸ ਚੈੱਕ ਕਰੋ ਜੀ। ਲਓ ਜੀ, ਜਿੱਥੇ ਮਰਜ਼ੀ ਟਰਾਈ ਕਰੋ, ਆਪਣੇ ਰੇਟ ਜਿਹੜੇ ਤੁਹਾਨੂੰ ਮਿਲਣਗੇ, ਕਿਤੇ ਮਰਜ਼ੀ ਭੱਜ ਲਓ, ਕਿਤੋਂ ਨਹੀਂ ਮਿਲੂਗਾ। ਸਾਰੇ ਮੰਦੇ ਰੇਟ, ਜਿੱਥੋਂ ਮਰਜ਼ੀ ਟਰਾਈ ਕਰ ਸਕਦੇ ਹੋ। ਵਧੀਆ ਵਧੀਆ ਕੱਪੜੇ, ਵਧੀਆ ਵਧੀਆ ਰੇਟ ਪਹੁੰਚ ਚੁੱਕੇ ਨੇ ਜੀ। ਆਹ ਲਓ ਜੀ, ਚੱਕ ਲਓ ਜੀ, ਬਰੀਕ ਪ੍ਰਿੰਟ 'ਚ ਆ ਗਿਆ, ਕਿੰਨਾ ਸੋਹਣਾ ਡਿਜ਼ਾਈਨ, ਚੈੱਕ ਕਰੋ। ਡਿਜ਼ਾਈਨ ਵਾਧੂ ਨਵੇਂ ਨਵੇਂ ਆ ਗਏ। ਇੱਕ ਹੋਰ ਡਿਜ਼ਾਈਨ ਆ ਗਿਆ ਰੈੱਡ ਕਲਰ ਦੇ ਵਿੱਚ। ਲਓ ਜੀ, ਚੈੱਕ ਕਰੋ ਜੀ ਕੁਆਲਿਟੀ ਸਿਰਾ। ਵਿਆਹਾਂ ਸ਼ਾਦੀਆਂ ਵਾਸਤੇ ਜਿਹਨੂੰ ਵੀ ਤੁਸੀਂ ਦੇਣਾ print suit, ਬਹੁਤ ਵਧੀਆ ਕੱਪੜੇ ਨੇ ਭਾਈ, ਓਰੀਜਨਲ ਕੱਪੜੇ ਨੇ ਜਮਾਂ, ਕੋਈ ਲਾਂਭੇ ਵਾਲੀ ਗੱਲ ਨਹੀਂ। ਕੰਪਨੀ ਦਾ ਮਾਲ, ਜਿਹਨੂੰ ਵੀ ਦੋਗੇ ਅਗਲਾ ਖੁਸ਼। ਪੂਰਾ ਘੈਂਟ ਕੱਪੜਾ, ਖੁਸ਼ ਮਿਜਾਜ ਕੱਪੜੇ ਪਹੁੰਚ ਗਏ, ਖੁਸ਼ ਮਿਜਾਜ, ਕਿਆ ਬਾਤ ਹੈ ਜੀ। ਪੂਰੇ ਵਧੀਆ ਹੰਢਾਊ ਕੱਪੜੇ ਆ ਗਏ। ਆ ਲਓ ਜੀ, ਚੱਕ ਲਓ ਜੀ, ਵਾਧੂ ਡਿਜ਼ਾਈਨ ਨਵੇਂ ਨਵੇਂ ਸੋਹਣੇ ਸੋਹਣੇ, ਲਾਤਾ ਮੇਲਾ। ਆ ਲਓ, print collection by AK Tex. ਕੰਨੀਆਂ ਤੇ ਸਾਰਿਆਂ ਤੇ ਮੋਹਰ ਲੱਗੀ ਹੋਊਗੀ। ਆ ਲਓ ਜੀ, ਦੇਖੋ ਜੀ, ਡਿਜ਼ਾਈਨਾਂ ਦੇ ਡਿਜ਼ਾਈਨ ਵਾਧੂ ਢੇਰ ਲੱਗਿਆ ਪਿਆ। ਮਾਲ ਕੁਆਂਟਿਟੀ 'ਚ ਜਿੰਨਾ ਮਰਜ਼ੀ ਚੱਕ ਲਓ। ਲਓ ਜੀ, ਦੇਖੋ ਜੀ, ਲਾਜਵਾਬ ਕਲਰ ਚਾਰਟ ਪਹੁੰਚ ਰਹੇ ਹਨ। ਲਓ ਜੀ, ਬਰੀਕ ਪ੍ਰਿੰਟ, ਮੋਟੇ ਫਲਾਵਰ, ਛੋਟੇ ਫਲਾਵਰ। ਆ ਲਓ, ਲਓ ਜੀ, ਟੌਪ ਟੌਪ ਦੇ ਸਾਰੇ, ਜਿੰਨੇ ਕਹੋਗੇ ਵੱਖੋ ਵੱਖਰੇ ਡਿਜ਼ਾਈਨ ਹੋਣਗੇ। ਇਹ ਆਪਣੇ ਮਤਲਬ ਜਿੰਨੇ ਵੀ ਨੇ ਆਪਣੇ ਕੋਲ ਲਗਭਗ, ਕਿਸੇ ਦੇ ਕੀ ਕਲਰ ਮਿਲ ਸਕਦੇ ਆ, ਨਹੀਂ ਤਾਂ ਸੋ ਲਗਭਗ ਵੱਖੋ ਵੱਖਰੇ ਡਿਜ਼ਾਈਨ ਹੋਣਗੇ। ਜਿੰਨੇ ਵੀ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਜਿੰਨੇ ਮਤਲਬ ਕਿ ਥਾਨ ਓਨੇ ਹੀ ਡਿਜ਼ਾਈਨ। ਆ ਲਓ, ਚੈੱਕ ਕਰ ਸਕਦੇ ਹੋ, ਹਰੇਕ ਡਿਜ਼ਾਈਨ ਵੱਖਰਾ, ਓਰੀਜਨਲ ਕੱਪੜਾ ਹੋਊਗਾ, ਪਿਓਰ ਕੈਮਰਿਕ। ਲਾਤਾ ਮੇਲਾ ਭਾਰੀ ਮਾਤਰਾ ਦੇ ਵਿੱਚ ਏਕੇ ਟੈਕਸ ਦਾ। ਆ ਲਓ ਜੀ, ਸੰਡੇ ਦੇ ਵਿੱਚ ਮਾਲ ਖੁੱਲ੍ਹ ਚੁੱਕਿਆ ਹੈ। ਲਾਵਾਂਗੇ ਸੇਲ ਮੇਲਾ ਪੂਰਾ ਭਾਰੀ। ਚੱਕ ਲਓ ਜੀ, 1100 ਰੁਪਏ ਦੇ ਤਿੰਨ ਸੂਟ ਕਰਤੇ ਮੰਦੇ, ਵਾਧੂ ਮਾਲ। ਆ ਲਓ ਜੀ, ਚੱਕ ਲਓ ਜੀ, ਮਾਸੀਆਂ, ਚਾਚੀਆਂ, ਤਾਈਆਂ ਵਾਲੇ, ਭੈਣਾਂ ਵਾਲੇ, ਵਾਧੂ ਡਿਜ਼ਾਈਨ, ਬਰੀਕ ਪ੍ਰਿੰਟ ਆ ਗਿਆ, ਕਿੰਨਾ ਸੋਹਣਾ। ਆ ਲਓ ਜੀ, ਦੇਖੋ ਜੀ, ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਨੇ। ਆ ਲਓ ਜੀ, ਚੱਕੋ ਜੀ, ਇੱਕ ਹੋਰ ਡਿਜ਼ਾਈਨ ਆ ਗਿਆ ਲਸਰਾਂ ਵਾਲਾ, ਅੰਬੀਆਂ ਵਾਲਾ, ਬੜਾ ਕਮਾਲ ਦਾ ਡਿਜ਼ਾਈਨ। ਇਹ ਵੱਡੇ ਫਲਾਵਰ ਚ ਆ ਗਿਆ, ਰੈੱਡ ਕਲਰ ਦਾ ਦਿਖਾਵਾਂਗੇ, ਬਹੁਤ ਹੀ ਪਿਆਰਾ ਡਿਜ਼ਾਈਨ। ਆ ਲਓ ਜੀ, ਕੱਪੜੇ ਪੂਰੇ ਸਿਰਾ ਨੇ, ਪੂਰੇ ਏਕੇ ਟੈਕਸ ਓਰੀਜਨਲ। ਆ ਲਓ, ਕਿਨਾਰੀਆਂ ਚੈੱਕ ਕਰ ਸਕਦੇ ਹੋ, ਕਾਰਨਰ ਦੇ ਉੱਪਰ ਸਾਰੀਆਂ ਦੇ ਉੱਪਰ ਮੋਹਰ ਲੱਗੀ ਹੋਊਗੀ ਕੰਪਨੀ ਦੀ। ਲਓ ਜੀ, ਦੇਖੋ ਜੀ, ਲਓ ਜੀ, ਆ ਗਏ ਡਿਜ਼ਾਈਨ, ਚੱਕ ਲਓ ਜੀ। ਫਿਰੋਜ਼ੀ ਕਲਰ ਪਹੁੰਚ ਗਿਆ। ਆ ਲਓ, ਮਸਟਰਡ ਕਲਰ ਦੇ ਵਿੱਚ ਵਾਧੂ ਸੇਲ ਮੇਲਾ ਲੱਗ ਗਿਆ। ਭਾਰੀ ਭਾਰੀ ਸੇਲ ਲੱਗ ਚੁੱਕੀ ਆ ਭਾਈ ਕੈਮਰਿਕ ਦੇ ਸੂਟਾਂ ਦੀ। ਬਹੁਤ ਗਾਹਕਾਂ ਦੀ ਡਿਮਾਂਡ ਦੇ ਉੱਤੇ ਮੇਲਾ ਲਾਤਾ। ਸਿਰਫ 1100 ਰੁਪਏ ਦੇ ਤਿੰਨ ਸੂਟ ਤੇ 400 ਰੁਪਏ ਦਾ ਮਿਲੇਗਾ ਇੱਕ। ਲਓ ਜੀ, ਦੇਖੋ ਡਿਜ਼ਾਈਨ ਕਾਤਲ ਤੋਂ ਕਾਤਲ ਪਹੁੰਚ ਰਹੇ ਨੇ, ਸੋਹਣੇ ਤੋਂ ਸੋਹਣੇ, ਨਿਆਰੇ ਤੋਂ ਨਿਆਰੇ। ਆ ਲਓ ਜੀ, ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ ਮਸਟਰਡ ਕਲਰ ਦੇ ਵਿੱਚ। ਕਿਆ ਬਾਤ ਹੈ ਜੀ, ਸਾਰਾ ਮਾਲ ਟੌਪ ਦਾ ਲਾਤਾ ਮੇਲਾ, ਭਾਰੀ ਭਰਕਮ ਮੇਲਾ ਲੱਗ ਚੁੱਕਿਆ। ਕਾਟਨ ਦੇ, ਪਿਓਰ ਕਾਟਨ ਦੇ ਓਰੀਜਨਲ ਕੱਪੜੇ, ਕਿਆ ਬਾਤ ਹੈ ਜੀ। ਚੱਕ ਲਓ ਜੀ, ਵਾਧੂ ਮਾਲ, ਸਿਰਾ ਤੋਂ ਸਿਰਾ ਪ੍ਰਿੰਟ ਖੁੱਲ੍ਹ ਰਹੇ ਨੇ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ੍ਹ ਚੁੱਕਿਆ, ਬੜਾ ਹੀ ਸੋਹਣਾ ਟੌਪ ਦਾ ਡਿਜ਼ਾਈਨ ਖੁੱਲ੍ਹਿਆ। ਕਿਆ ਬਾਤ ਹੈ ਜੀ, ਇਹ ਬਰੀਕ ਪ੍ਰਿੰਟ 'ਚ ਬੜਾ ਹੀ ਕਾਤਲ ਡਿਜ਼ਾਈਨ ਪਹੁੰਚ ਗਿਆ। ਕਿਆ ਬਾਤ ਹੈ ਜੀ, ਚੈੱਕ ਕਰੋ ਜੀ, ਕੁਆਲਿਟੀਆਂ ਪੂਰੀ ਪੂਰੀ ਸਿਰਾ quality, AK Tex original pure cambric ਦਾ ਮਾਲ, ਲਿਸ਼ਕਾਂ ਮਾਰਦਾ ਪ੍ਰਿੰਟ ਬੜਾ ਹੀ ਟੌਪ ਟੌਪ ਦਾ ਪਹੁੰਚ ਗਿਆ ਜੀ। ਲਓ ਜੀ, ਕਿਆ ਬਾਤ ਹੈ ਜੀ, ਬਲੈਕ ਦੇ ਵਿੱਚ ਆ ਗਿਆ। ਵਾਧੂ ਡਿਜ਼ਾਈਨ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨਾਂ ਦਾ ਲੱਗ ਗਿਆ ਮੇਲਾ। ਲਓ ਜੀ, ਭਾਰੀ ਭਰਕਮ ਮੇਲਾ ਲੱਗ ਗਿਆ, ਸਿਰਫ 1100 ਰੁਪਏ ਦੇ ਤਿੰਨ ਸੂਟ। ਮਾਲ ਵਾਧੂ ਜ਼ਿਆਦਾ ਕੁਆਂਟਿਟੀ 'ਚ ਮਾਲ। ਲਓ ਜੀ, ਰਿਟੇਲ ਦੇ ਗਾਹਕਾਂ ਵਾਸਤੇ ਸਪੈਸ਼ਲ ਆਫਰ ਪਹੁੰਚ ਚੁੱਕੀ ਹੈ। ਲਓ ਜੀ, ਦੇਖੋ ਜੀ, ਰੈੱਡ ਕਲਰ ਦੇ ਵਿੱਚ ਬਰੀਕ ਪ੍ਰਿੰਟ। ਆ ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ੍ਹਿਆ, ਬੜਾ ਹੀ ਟੌਪ ਦਾ ਕਮਾਲ ਦਾ ਡਿਜ਼ਾਈਨ, ਟੌਪੋ ਟੌਪ ਮਾਲ ਖੁੱਲ੍ਹ ਰਿਹਾ ਹੈ। BMW AK Tex, ਕਿਆ ਬਾਤ ਹੈ ਜੀ। ਦੇਖੋ ਜੀ, ਸਿਰਾ ਤੋਂ ਸਿਰਾ ਡਿਜ਼ਾਈਨ, ਢੇਰਾਂ ਦੇ ਢੇਰ ਲੱਗ ਗਏ, ਡਿਜ਼ਾਈਨ ਇੰਨੇ ਜ਼ਿਆਦਾ ਨੇ। ਆ ਲਓ ਜੀ, ਬਹੁਤ ਜ਼ਿਆਦਾ ਕੁਆਂਟਿਟੀ ਮਾਲ ਆਪਣੇ ਕੋਲੇ, ਤੁਹਾਨੂੰ ਦਿਖਾਇਆ ਵੀਡੀਓ ਰਾਹੀਂ। ਇਹਦੇ ਵਿੱਚ ਆਪਾਂ ਨੇ ਤੁਹਾਨੂੰ ਦੱਸਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਮੇਲਾ ਖਤਮ ਕਰਾਂਗੇ ਗਰਮੀਆਂ ਵਾਲੇ ਸੂਟਾਂ ਦਾ।
ਸੇਲਾਂ ਹੋ ਗਈਆਂ ਸ਼ੁਰੂ, ਫਾਇਦਾ ਉਠਾਓ ਭਾਈ ਸੇਲਾਂ ਦਾ, ਲੈ ਕੇ ਜਾਓ ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ। BMW AK tax ਦੇ ਪਹੁੰਚ ਗਏ ਸੋਲੋ ਪੀਸ, ਨਵੇਂ ਨਵੇਂ ਵੱਖੋ ਵੱਖਰੇ ਕਲਰ ਚਾਰਟ ਪਹੁੰਚ ਚੁੱਕੇ ਨੇ ਭਾਈ। ਲੱਗ ਗਿਆ ਸੇਲ ਮੇਲਾ AK ਦਾ। ਕਿਆ ਬਾਤ ਹੈ ਜੀ, ਚੱਕ ਲੋ, ਲੁੱਟ ਲੋ, ਵਾਧੂ ਮਾਲ ਆ ਗਿਆ। ਸੋ ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟਿਟੀ 'ਚ ਮਾਲ ਤੁਹਾਨੂੰ ਦੱਸਿਆ ਭਾਈ, ਆਪਣੇ ਕੋਲੇ ਕੈਮਰਿਕ ਦਾ ਸਾਰਾ ਮਾਲ ਤੁਹਾਨੂੰ ਡਿਜ਼ਾਈਨ ਦਿਖਾ ਚੁੱਕੇ ਹਾਂ। ਸੋ ਵੱਧ ਤੋਂ ਵੱਧ ਫਾਇਦਾ ਉਠਾਓ, ਸੋਹਣੇ ਸੋਹਣੇ ਕੈਮਰਿਕ ਦੇ ਸੂਟ ਲੈ ਕੇ ਜਾਓ ਜੀ। AK tax ਦਾ ਲੱਗ ਗਿਆ ਮੇਲਾ। ਸ਼ੁਕਰੀਆ ਜੀ। ਲਓ ਜੀ, ਆਹ ਸਾਰਾ ਕੈਮਰਿਕ ਦਾ ਮਾਲ ਹੈ। ਉਧਰ ਤੁਹਾਨੂੰ ਜਿਹੜੇ ਪਹਿਲਾਂ ਡਿਜ਼ਾਈਨ ਦਿਖਾਏ ਆ, ਇੱਧਰ ਵੀ ਪਏ ਆ ਕੁਝ ਡਿਜ਼ਾਈਨ। ਇਹ ਸਾਰੇ ਡਿਜ਼ਾਈਨਾਂ ਦੀ ਸੇਲ ਲਾਤੀ, ਤੁਹਾਨੂੰ ਰੇਟ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਭਾਈ। ਇਹ ਮਾਲ ਜਿੰਨਾ ਵੀ ਸੇਲ ਵਾਲਾ ਮਿਲੂਗਾ ਤੁਹਾਨੂੰ 5 ਨੰਬਰ ਕਾਊਂਟਰ ਤੋਂ, ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ। 5 ਨੰਬਰ ਕਾਊਂਟਰ ਦੇ ਉੱਪਰ ਆ ਕੇ ਸੇਲ ਦਾ ਫਾਇਦਾ ਉਠਾਓ, ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਜਾਓ ਜੀ। ਧੰਨਵਾਦ, ਸ਼ੁਕਰੀਆ।